ਇੰਸਟਾਗ੍ਰਾਮ, ਯੂਟਿਊਬ, ਟਿਕਟੋਕ, ਫੇਸਬੁੱਕ, ਇਹ ਸਭ ਕੁਝ ਆਸਟ੍ਰੇਲੀਆ ਵਿੱਚ ਬੈਨ ਹੋ ਗਿਆ ਹੈ। ਹਾਂਜੀ, ਬਿਲਕੁਲ ਤੁਸੀਂ ਸਹੀ ਸੁਣਿਆ। ਆਸਟ੍ਰੇਲੀਆ ਦੇ ਵਿੱਚ ਇੱਕ ਨਵਾਂ ਨਿਯਮ ਲਾਗੂ ਹੋ ਗਿਆ। 16 ਸਾਲ ਤੋਂ ਘੱਟ ਜਿੰਨੇ ਵੀ ਬੱਚੇ ਨੇ, ਉਹ ਇੰਸਟਾਗ੍ਰਾਮ, ਫੇਸਬੁੱਕ, ਯੂਟਿਊਬ, ਟਿਕਟੋਕ ਕੁਝ ਵੀ ਨਹੀਂ ਚਲਾ ਸਕਦੇ। ਮਤਲਬ ਕਿ ਉਹ ਇਹਨਾਂ ਪਲੇਟਫਾਰਮਸ ਦੇ ਉੱਤੇ ਆਪਣਾ ਅਕਾਊਂਟ ਨਹੀਂ ਬਣਾ ਸਕਦੇ। ਸੋ ਜਿਸ ਕਿਸੇ ਨੇ ਵੀ ਆਪਣਾ ਅਕਾਊਂਟ ਬਣਾਉਣਾ ਹੈ, ਉਸ ਨੂੰ ਆਪਣੇ ਦਸਤਾਵੇਜ਼ ਅਪਲੋਡ ਕਰਨੇ ਪੈਣਗੇ, ਜਿੱਥੋਂ ਇਹ ਪਤਾ ਲੱਗ ਸਕੇ ਕਿ ਇਹ 16 ਸਾਲ ਤੋਂ ਵੱਧ ਉਮਰ ਦਾ ਵਿਅਕਤੀ ਹੈ ਜਾਂ ਕੋਈ ਨਿਆਣਾ ਹੈ। ਜੇਕਰ ਕੋਈ ਵੀ ਕੰਪਨੀ ਚਲਾਕੀ ਦੇ ਨਾਲ ਬੱਚਿਆਂ ਨੂੰ ਅਕਾਊਂਟ ਬਣਾਉਣ ਦੀ ਇਜਾਜ਼ਤ ਦੇ ਦਿੰਦੀ ਹੈ, ਤਾਂ 33 ਮਿਲੀਅਨ ਡਾਲਰ ਤੱਕ ਦਾ ਜੁਰਮਾਨਾ ਲੱਗਣ ਦੀ ਗੱਲਬਾਤ ਚੱਲ ਰਹੀ ਹੈ। ਮਤਲਬ ਕਿ ਕੰਪਨੀ ਨੂੰ ਕਰੋੜਾਂ ਰੁਪਇਆਂ ਦਾ ਘਾਟਾ ਪਏਗਾ। ਹੁਣ ਗੱਲ ਕਰੀਏ ਕਿ ਆਸਟ੍ਰੇਲੀਆ ਦੀ ਸਰਕਾਰ ਨੇ ਐਦਾਂ ਕੀਤਾ ਹੀ ਕਿਉਂ? ਉਹਨਾਂ ਦਾ ਕਹਿਣਾ ਹੈ ਕਿ ਬੱਚਿਆਂ ਦੀ ਦਿਮਾਗੀ ਹਾਲਤ ਖਰਾਬ ਹੋ ਰਹੀ ਹੈ ਅਤੇ ਖੁਦਕੁਸ਼ੀ ਵਾਲੇ ਖਿਆਲ ਬੱਚਿਆਂ ਨੂੰ ਤੰਗ ਕਰ ਰਹੇ ਨੇ। ਸੋ ਇਹ ਗੱਲ ਨੂੰ ਤਾਂ ਆਪਣਾ ਸਮਾਜ ਵੀ ਸਮਝਦਾ ਹੈ। ਕੋਸ਼ਿਸ਼ ਕਰੀਏ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਹੌਲੀ-ਹੌਲੀ ਇਹਨਾਂ ਚੀਜ਼ਾਂ ਤੋਂ ਦੂਰ ਕਰੀਏ। ਯੂਰਪ ਅਤੇ ਨਾਰਥ ਅਮਰੀਕਾ ਵਿੱਚ ਵੀ ਇਸ ਮੁੱਦੇ ਦੇ ਉੱਤੇ ਵਿਚਾਰ ਚੱਲ ਰਹੀ ਹੈ, ਕਿਉਂਕਿ ਰੀਲਸ, ਸ਼ਾਰਟਸ, ਸਾਨੂੰ ਪਤਾ ਹੈ ਕਿ ਕਈ ਵਾਰ ਐਦਾਂ ਦੇ ਕੰਟੈਂਟ ਉਹਨਾਂ ਉੱਪਰ ਆਉਂਦੇ ਨੇ ਜਿਨ੍ਹਾਂ ਵਿੱਚ ਭਾਸ਼ਾ ਦੀ ਕੋਈ ਵੀ ਮਰਿਆਦਾ ਨਹੀਂ ਹੁੰਦੀ। ਸੋ ਤੁਹਾਨੂੰ ਇਸ ਬਾਰੇ ਕੀ ਲੱਗਦਾ ਹੈ ਕਿ ਆਸਟ੍ਰੇਲੀਆ ਦੀ ਸਰਕਾਰ ਨੇ ਇਹ ਫੈਸਲਾ ਸਹੀ ਕੀਤਾ ਹੈ ਜਾਂ ਨਹੀਂ? ਜੇ ਵੀਡੀਓ ਪਸੰਦ ਆਈ ਤਾਂ ਤੁਸੀਂ ਆਪਣੇ ਚਹੇਤਿਆਂ ਦੇ ਨਾਲ ਵੀ ਸਾਂਝ ਪਾ ਸਕਦੇ ਹੋ।